ਕੀ ਹਾਲ ਚਾਲ ਨੇ ਦੋਸਤੋ? ਆ ਜਾਓ, ਤੁਹਾਨੂੰ ਸਿਖਾਉਣੇ ਆ ਦੇਸੀ ਦਾਰੂ ਕੱਢਣ ਦਾ ਤਰੀਕਾ, ਸ਼ਰਬਤ ਜਿਹਨੂੰ ਆਪਾਂ ਦਾਰੂ ਨਹੀਂ ਕਹਿ ਸਕਦੇ, ਇੱਕ ਦਵਾਈ ਕਹਿ ਸਕਣੇ ਆ। ਇਹ ਆਪਾਂ ਗੁੜ ਘੋਲ ਕੇ ਰੱਖਿਆ ਹੋਇਆ ਸੀ ਕਾਫੀ ਦਿਨਾਂ ਤੋਂ, ਤੇ ਗੁੜ ਦੇ ਵਿੱਚ ਸਿਰਫ ਤੇ ਸਿਰਫ ਇਕੱਲੇ ਸੱਕ ਤੇ ਸੇਬ ਪਾਏ ਸੀ। 34 ਕਿਲੋ ਗੁੜ ਦੇ ਵਿੱਚ 8 ਕਿਲੋ ਸੇਬ ਪਾਏ ਸੀ। ਸੇਬ ਵੇਖੋ, ਐਨ ਵਿੱਚ ਵਧੀਆ ਰਸ ਘੁਲ ਮਿਲ ਗਏ ਨੇ ਤੇ ਕੰਮ ਸੋਹਣਾ ਹੋ ਗਿਆ। ਇਹ ਆਪਾਂ ਦਵਾਈ ਬਣਾਉਣੀ ਹੈ, ਕੋਈ ਸ਼ਰਾਬ ਨਹੀਂ ਇਹਨੂੰ ਕਹਿ ਸਕਦੇ। ਇਹ ਤਾਂ ਸਮਝ ਲਓ ਵੀ ਜਿਵੇਂ ਦਾਰੂ ਨਹੀਂ ਆਂਹਦੇ, ਦਾਰੂ, ਦਾਰੂ ਸ਼ਰਾਬ ਨਹੀਂ, ਦਾਰੂ ਦਵਾਈ। ਦਵਾਈ ਸਮਝ ਕੇ ਪੀਓ ਤੇ ਬਹੁਤ ਜ਼ਿਆਦਾ ਵਧੀਆ। ਤੇ ਜੇ ਸ਼ਰਾਬ ਪੀ ਕੇ ਸਮਝ ਕੇ ਪੀਓ ਤੇ ਇਹਦੇ ਜਿੱਡਾ ਨੁਕਸਾਨ ਵੀ ਕੋਈ ਨਹੀਂ। ਇਹ ਆਪਣੇ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਸੀ ਸਮਾਨ ਵਿੱਚ, ਤਾਂ ਕਰਕੇ ਘੱਟ ਕੀਤਾ ਦੋ ਪੂਰ ਕਰਨ ਵਾਸਤੇ। ਵੀਰ ਮੇਰੇ ਪਿੰਡੋਂ ਨੇ, ਇਹ ਆਪਣੇ ਹਰੇਕ ਕੰਮ ਕਾਰ ਦੇ ਵਿੱਚ ਆਪਣੀ ਮਦਦ ਕਰਦੇ ਨੇ, ਹਰੇਕ ਕੰਮ ਕਾਰ ਦੇ ਵਿੱਚ ਨਾਲ ਖੜ੍ਹਦੇ ਨੇ। ਹੁਣ ਇਸ ਤੋਂ ਬਾਅਦ ਆਪਾਂ ਲਾਵਾਂਗੇ ਜੀ ਆਟਾ। ਆਹ ਸਲੈਂਸਰ ਜਿਹੇ ਦਾ ਬਹੁਤ ਵਧੀਆ ਸਿਸਟਮ ਹੈ, ਇੱਕ ਪਾਸਿਓਂ ਪਾਣੀ ਪਈ ਜਾਂਦਾ, ਦੂਜੇ ਪਾਸੋਂ ਨਿਕਲੀ ਜਾਂਦਾ। ਟੂਟੀ 'ਚ ਪਾਈਪ ਲਾ ਦਈ ਦੀ ਏ। ਤੇ ਇਹਦੀ ਫਿਟਿੰਗ ਵਾਸਤੇ ਮਿੱਟੀ ਮੁੱਟੀ ਵਾਲੇ ਕੰਮ ਪਹਿਲਾਂ ਹੁੰਦੇ ਸੀ, ਹੁਣ ਗਏ। ਆਟੇ ਨਾਲ ਐਨ ਚੰਗੀ ਤਰ੍ਹਾਂ ਲੇਪ ਕਰਤਾ ਤੇ ਜਿਹਦੇ ਨਾਲ ਭਾਫ ਜਾਂ ਹਵਾ ਲੀਕ ਨਾ ਹੋਵੇ। ਇਹ ਮੁੰਡਾ ਆਪਣਾ ਵੀਰ ਬਹੁਤ ਵਧੀਆ ਕੰਮ ਕਰਦਾ ਹੈ ਤੇ ਇਹਨੇ ਹੀ ਸਾਰਾ ਕੁਛ ਮੈਨੂੰ ਫਿੱਟ ਕਰਕੇ ਦਿੱਤਾ, ਆਪਾਂ ਤਾਂ ਵੇਖਣ ਵਾਲੇ ਸੀ। ਉਹ ਵੇਖੋ, ਪਾਈਪ ਲਾ ਤੀ ਏ ਟੂਟੀ ਨੂੰ, ਇੱਕ ਪਾਸੋਂ ਪਾਣੀ ਪਈ ਜਾਊਗਾ ਤੇ ਦੂਜੇ ਪਾਸੋਂ ਨਿਕਲੀ ਜਾਊਗਾ। ਵਿੱਚ ਇਹਦੇ ਤਾਂਬੇ ਦੀ ਪਾਈਪ ਏ, ਜਿਹਦੇ ਦੁਆਲੇ ਪਾਣੀ ਘੁੰਮਦਾ ਹੈ ਤੇ ਇਹਦੇ 'ਚ ਸ਼ਰਾਬ ਗਰਮ ਨਹੀਂ ਨਿਕਲਦੀ, ਜਮਾਂ ਤੇ ਜਮਾਂ ਠੰਡੀ। ਆਹ ਵਾਲਾ ਆਪਾਂ ਸਮਾਨ ਪਾਇਆ ਸੀ, ਇਹ ਪੈਕਟ ਬੰਦ ਦੀ ਪਸਾਰੀ ਤੋਂ ਮਿਲ ਜਾਂਦਾ ਹੈ, ਜਿਹਦੇ 'ਚ ਲਾਚੀਆਂ, ਸੌਂਫ, ਗੁਲਾਬ, ਉਰਾਂ ਪਰਾਂ, ਸਫੈਦ ਮੁਸਲੀ ਵਗੈਰਾ ਹੁੰਦਾ ਹੈ। ਤੇ ਆਹ ਬਣਵਾਈ ਜੇ ਆਪਾਂ ਦਵਾਈ, ਇਹ ਦਵਾਈ 3000 ਦੀ ਮਿਲੀ, ਜਿਹਦੇ ਵਿੱਚ ਤਾਕਤ ਵਾਲੀਆਂ ਚੀਜ਼ਾਂ ਹੀ ਨੇ, ਭਸਮਾਂ। ਇਹਨੇ ਸ਼ਰਾਬ ਨੂੰ ਦਵਾਈ ਬਣਾਉਣਾ ਹੈ ਤੇ ਬਣੂਗੀ ਵੀ ਸਿਰਾ। ਸੋ ਜੇ ਪੀਣੀ ਹੈ ਤੇ ਸ਼ੌਂਕ ਨਾਲ ਆਪਦੇ ਘਰੇ ਕੱਢ ਕੇ ਪੀਓ, ਦੂਜੀਆਂ ਸ਼ਰਾਬਾਂ ਦਾ ਨੁਕਸਾਨ ਬਹੁਤ ਹੈ। ਲਓ ਜੀ, ਆਹ ਜਿਹੜਾ ਟਾਈਮ ਹੁੰਦਾ ਹੈ ਬਹੁਤ ਔਖਾ ਹੁੰਦਾ ਹੈ, ਜਦੋਂ ਬੰਦਾ ਤੁਪਕਾ ਤੁਪਕਾ ਉਡੀਕਦਾ ਕਿ ਕਦੋਂ ਤੁਪਕਾ ਆਊਗਾ ਤੇ ਕਦੋਂ ਕੰਮ ਚੱਲੂਗਾ। ਚੱਲ ਪਿਆ ਹੁਣ ਕੰਮ, ਹੌਲੀ ਹੌਲੀ ਥੋੜ੍ਹੀ ਥੋੜ੍ਹੀ ਆਉਣ ਲੱਗ ਗਈ।
ਤੇ ਹੌਲੀ ਜਿਹੀ ਭੱਠੀ ਛੱਡੀ ਹੋਈ ਆਪਾਂ, ਦਾਰੂ ਪੈਣੀ ਸ਼ੁਰੂ ਹੋ ਗਈ ਏ। ਪਾਣੀ ਠੰਡਾ ਪੈ ਕੇ ਤੇ ਗਰਮ ਨਿਕਲੀ ਜਾਂਦਾ ਏ। ਹੁਣ ਖਿਲਾਰੇ ਮੁੱਕ ਗਏ ਕੁੱਲ ਮਿਲਾ ਕੇ। ਪਹਿਲਾਂ ਬਾਲਣ ਇਕੱਠਾ ਕਰਨਾ, ਲਾਉਣਾ, ਤੌੜੇ ਜਾਂ ਲਾਉਣੇ, ਬੱਠਲ ਲਾਉਣੇ, ਹੁਣ ਖਿਲਾਰਾ ਮੁੱਕ ਗਿਆ। ਤਕਨੀਕ ਆ ਗਈ ਏ, ਲੋਕਾਂ ਨੇ ਨਵੀਆਂ ਤਕਨੀਕਾਂ ਬਣਾ ਲਈਆਂ ਨੇ। ਲਓ ਜੀ, ਤੁਮਕਾ ਤੇਜ਼ ਹੋ ਗਿਆ ਤੇ ਬਸ ਹੁਣ ਤਾਂ ਕੰਮ ਚੱਲ ਪਿਆ। ਇਹ ਜਮਾਂ ਸ਼ਰਬਤ ਨਿਕਲਦਾ ਪਿਆ, ਦਵਾਈ। ਲਓ ਜੀ, ਚੱਲ ਪਿਆ ਜੇ ਕੰਮ। ਬਸ ਹੁਣ ਤਾਂ ਜੱਗ ਹੀ ਬਦਲਣੇ ਨੇ। ਜਦੋਂ ਇੱਕ ਭਰਿਆ ਜੇਗਾ, ਦੂਜਾ ਫੇਰ ਰੱਖ ਦਿਆਂਗੇ। ਆਹ ਆਟਾ ਵਧ ਗਿਆ ਸੀ, ਮੈਂ ਚੱਲ ਉੱਤੇ ਰੱਖ ਦਿੰਨੇ ਆਂ ਤੇ ਪੱਕ ਜੇਗਾ ਤੇ ਬੱਤਖਾਂ ਨੂੰ ਪਾਵਾਂਗੇ ਪੱਕਿਆ ਪਕਾਇਆ। ਉਹ ਸਿਸਟਮ ਬਹੁਤ ਸੋਹਣਾ ਏ, ਹੋਰ ਗੱਲਾਂ ਚੋਂ ਗੱਲਾਂ। ਲਓ ਜੀ, ਆਹ ਇੱਕ can ਆਪਾਂ ਭਰ ਕੇ ਪਹਿਲਾਂ ਰੱਖ ਲਿਆ ਸੀ, ਇੱਕ ਪੂਰ ਕੱਢ ਲਿਆ ਸੀ ਤੇ ਆਹ ਦੂਜਾ ਪੂਰ ਚੱਲਦਾ ਪਿਆ। ਆਹ can ਜਿਹੇ ਵੀ ਮੈਂ ਸਪੈਸ਼ਲ ਹੀ ਬਣਾਏ ਨੇ, ਟੂਟੀਆਂ ਟਾਟੀਆਂ ਲਾ ਕੇ। ਹੁਣ ਵੇਖਿਓ ਕਿਵੇਂ ਬਣਦੀ ਏ ਤੇ ਕਿਵੇਂ ਬਲਦੀ ਏ। ਬਾਲ ਕੇ ਵਿਖਾਵਾਂਗੇ ਜੀ ਤੁਹਾਨੂੰ। ਐਂ ਪੈਟਰੋਲ ਨਾਲੋਂ ਜ਼ਿਆਦਾ ਤੇਜ਼ ਏ। ਦੇਖਿਓ, ਬੱਬੂ ਮਾਨ ਨੇ ਗਾਇਆ ਸੀ ਨਾ, ਸ਼ੌਂਕ ਨਾਲ ਕੱਢੀ ਜੱਟ ਨੇ। ਦੋ ਪੈੜ ਤੋਂ ਜਾਵੇ ਅੱਗ ਫੜਦੀ, ਵੇਖਿਓ ਹੁਣ ਅੱਗ ਫੜਦੀ। ਲਓ ਜੀ, ਪੈਟਰੋਲ ਵਾਂਗੂ ਫੜਦੀ ਦੂਰੋਂ ਅੱਗ। ਕਿਉਂ, ਕਿਉਂ? ਵੱਜਦੇ ਨਾ ਨਜ਼ਾਰੇ। ਮਾਤਾ ਨਾਲੇ ਕੰਮ ਕਰਦੀ ਫਿਰਦੀ ਏ, ਨਾਲੇ ਮੈਨੂੰ ਗਾਲਾਂ ਕੱਢਦੀ ਫਿਰਦੀ ਏ। ਲਓ ਜੀ, ਇਹਦੇ ਵਿੱਚੋਂ ਨਾ ਇਹ ਜਿੰਨੀ ਪਾਈ ਏ, ਸਾਰੀ ਦੀ ਸਾਰੀ ਸੜੇਗੀ, ਪੈਟਰੋਲ ਵਾਂਗੂ ਜਮ੍ਹਾਂ ਨਹੀਂ ਰਹਿੰਦੀ। ਹਾਂ। ਤੇ ਆਪਾਂ ਕੱਢੀ ਓਨੀ ਏ ਜਿੰਨੀ ਅੱਗ ਫੜਦੀ ਸੀ। ਜਦੋਂ ਥੋੜ੍ਹੀ ਜਿਹੀ ਵੀ ਅੱਗ ਫੜਨੀ ਘੱਟ ਕਰ ਗਈ ਤੇ ਆਪਾਂ ਕੰਮ ਬੰਦ ਕਰਤਾ। ਚੰਗੀ ਕੱਢੀ ਜਿੰਨੀ ਕੱਢੀ ਏ। ਜਿਹੜੀ ਐਂ ਬਲਦੀ, ਉਹ ਅੰਦਰ ਜਾ ਕੇ ਵੇਖੋ ਕਿੰਨੀ ਕੁ ਅੱਗ ਲਾਊਗੀ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।